ਪਹਿਲਾਂ ਤਾਂ ਆਪਣੇ ਸਾਰੇ ਸਾਰੇ ਦੋਸਤਾਂ ਨੂੰ, ਜਿੰਨੇ ਵੀ ਆਪਣੇ ਸਰੋਤੇ ਆਪਣਾ Channel ਅੱਜ ਦੇਖ ਰਹੇ ਆ, ਸਾਰੇ ਸਰੋਤਿਆਂ ਦਾ ਸਤਿ ਸ਼੍ਰੀ ਅਕਾਲ ਜੀ। ਅੱਜ ਦਾ ਵਿਸ਼ਾ ਆਪਣਾ ਕੋਈ ਦਵਾਈ ਜਾਂ ਕਿਸੇ ਵੀ ਪ੍ਰਕਾਰ ਦੀ ਹੋਰ ਕਿਸਾਨੀ ਦੇ ਹੀ ਮੇਨ ਮੁੱਦੇ ਤੇ ਆ, ਪਰ ਸਭ ਤੋਂ ਮੇਨ ਮੁੱਦੇ ਤੇ ਆ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਆਪਣੇ ਪੰਜਾਬ ਦੇ ਵਿੱਚ ਇੱਕ ਕੁਦਰਤ ਵੱਲੋਂ ਹੜ੍ਹ ਆ ਗਏ, ਕੁਦਰਤੀ ਕਰੋਪੀ ਆ ਗਈ। ਉਸੇ ਤਰ੍ਹਾਂ ਦੇਖਦੇ ਹੋਏ ਜਿੱਥੇ ਇੱਕ ਪਾਸੇ ਕੁਦਰਤ ਵੱਲੋਂ ਕਰੋਪੀ ਆਈ, ਦੂਜੇ ਪਾਸੇ ਆਪਣੇ ਪੰਜਾਬ ਨੂੰ ਮਜ਼ਬੂਤ ਕਰਨ ਵਾਸਤੇ ਵੱਖ-ਵੱਖ ਏਰੀਏ ਦੀਆਂ ਜਥੇਬੰਦੀਆਂ, ਵੱਖ-ਵੱਖ ਏਰੀਏ ਦੇ ਲੋਕ ਬਹੁਤ ਜ਼ਿਆਦਾ ਆਪਦੀ ਦਸਾਂ ਨੋਹਾਂ ਦੀ ਕਮਾਈਆਂ ਦੇ ਵਿੱਚੋਂ ਇੱਕ ਇੱਕ ਰੁਪਈਆ ਜੋੜਿਆ ਹੋਇਆ ਆਪਣੇ ਹੜ੍ਹ ਪੀੜਤਾਂ ਲਈ, ਦੋਸਤਾਂ ਲਈ ਮਦਦ ਕਰ ਰਹੇ ਆ। ਉਸੇ ਤਰ੍ਹਾਂ ਅੱਜ ਆਪਣੇ ਕੋਲ ਡਿਸਟ੍ਰਿਕਟ ਫਰੀਦਕੋਟ ਦੇ ਪਿੰਡ ਚਮੇਲੀ ਤੋਂ ਸਾਰੇ ਨਗਰ ਨਿਵਾਸੀਆਂ ਨੇ ਇਕੱਠੇ ਹੋ ਕੇ ਆਪਦੀ ਦਸਾਂ ਨੋਹਾਂ ਦੀ ਕਿਰਤ ਦੀ ਕਮਾਈ ਕੀਤੀ ਹੋਈ ਚੋਂ ਇੱਕ ਇੱਕ ਰੁਪਈਆ ਜੋੜ ਕੇ, ਭਾਵਾਂ ਥੋੜਾ ਭਾਵਾਂ ਜ਼ਿਆਦਾ, ਕਹਿੰਦੇ ਆ ਨਾ ਕਿ ਬੂੰਦ ਬੂੰਦ ਨਾਲ ਸਮੁੰਦਰ ਭਰ ਜਾਂਦਾ। ਮੈਨੂੰ ਆਪਣੇ ਪਿੰਡ ਦੇ ਨਗਰ ਦੇ ਨਿਵਾਸੀਆਂ ਨੇ ਕਿਹਾ ਕਿ ਸਨੀ ਵੀਰੇ, ਅਸੀਂ ਆਪਦੀ ਸੇਵਾ ਭਾਵਨਾ ਚੋਂ ਉੱਥੇ ਆਪਦੀ ਹੱਥੀਂ ਜਾ ਕੇ ਡੀਏਪੀ ਤੇ ਨਾਲ ਨਾਲ ਕਣਕ ਦਾ ਬੀ ਦੇਣਾ ਚਾਹੁੰਦੇ ਆ। ਇਸ ਦੇਖ ਰਹੇ ਸਰੋਤੇ ਆ, ਉਹਨਾਂ ਨੂੰ ਤੁਸੀਂ ਕੀ ਕਹਿਣਾ ਚਾਹੋਗੇ ਜੀ?
ਸਾਰਾ ਤੋਂ ਪਹਿਲਾਂ ਸਭ ਨੂੰ ਸਤਿ ਸ਼੍ਰੀ ਅਕਾਲ ਜੀ। ਅਸੀਂ ਇੱਕ ਛੋਟਾ ਜਿਹਾ ਉਪਰਾਲਾ ਕੀਤਾ, ਅਸੀਂ ਕੋਈ ਇਹਨੂੰ ਮਦਦ ਵੀ ਨਹੀਂ ਕਹਿ ਸਕਦੇਗੇ, ਇਨਸਾਨੀਅਤ ਦੇ ਤੌਰ ਤੇ ਹੜ੍ਹ ਪੀੜਤਾਂ ਵਾਸਤੇ ਸੇਵਾ ਲੈ ਕੇ ਚੱਲੇ ਹਾਂ।
ਠੀਕ ਹੈ ਜੀ, ਸਹੀ ਗੱਲ ਹੈ।
ਸਮੂਹ ਨਗਰ ਨਿਵਾਸੀ ਚਮੇਲੀ ਵੱਲੋਂ, ਸਾਰੀ ਸੰਗਤ ਵੱਲੋਂ, ਯਾਰਾਂ ਦੋਸਤਾਂ ਮਿੱਤਰਾਂ ਭੈਣ ਭਰਾਵਾਂ ਸਭ ਦਾ ਸਾਥ ਦਿੱਤਾ, ਸਾਰੇ ਪਿੰਡ ਨੇ ਸਾਥ ਦਿੱਤਾ। ਬਾਹਰੋਂ ਪੈਸਾ ਆਇਆ, ਐਨ ਆਰ I ਵੀਰਾਂ ਨੇ ਬਹੁਤ ਭੇਜਿਆ। ਸਾਨੂੰ ਨਾ ਤਾਂ ਸਾਨੂੰ ਬੀ ਮਿਲਦਾ ਸੀ ਇਸ ਟਾਈਮ, ਨਾ ਸਾਨੂੰ ਡੀਏਪੀ ਮਿਲਦੀ ਸੀ। ਅਸੀਂ ਸਨੀ ਨੂੰ ਫੋਨ ਲਾਇਆ, ਪਹਿਲੇ ਫੋਨ ਤੇ ਇਹਨੇ ਸਾਨੂੰ ਹਾਂ ਕਰਤੀ। ਅਸੀਂ ਕਿਹਾ ਵੀ ਸਾਨੂੰ ਡੀਏਪੀ ਵੀ ਦਵਾ ਤੇ ਬੀ ਵੀ ਦਵਾ। ਅੱਠ ਸੌ ਛੱਬੀ ਦਾ ਬੀ ਲੈ ਕੇ ਚੱਲੇ ਜੀ ਤੇ ਨਾਲ ਲੈ ਕੇ ਚੱਲੇ ਡੀਏਪੀ। ਧੰਨਵਾਦ ਅਸੀਂ ਸਨੀ ਦੇ, ਜਿਹਨੇ ਸਾਨੂੰ ਬੀ ਤੇ ਡੀਏਪੀ ਦਵਾਈ ਆ। ਬਸ ਸਾਰੇ ਪੰਜਾਬ ਨੂੰ ਕਹਿੰਦੇ ਸੀ ਸਹਾਇਤਾ ਕਰੋ ਸਭ ਦੀ।
ਬਾਕੀ ਅਸੀਂ ਇਹ ਬਾਈ ਦੀ ਸ਼ਲਾਘਾ ਕਰਦੇ ਹਾਂ। ਇਹ ਬੰਦੇ ਨੇ ਸਾਡੇ ਪਹਿਲੇ ਫੋਨ ਤੇ ਪੂਰਾ ਜ਼ੋਰ ਲਾ ਕੇ ਅੱਗੋਂ ਪਿੱਛੋਂ ਤਨ ਮਨ ਨਾਲ ਜਿਵੇਂ ਮਰਜ਼ੀ ਵੀ ਇਕੱਠਾ ਕੀਤਾ, ਜਿਵੇਂ ਮਰਜ਼ੀ ਰੇਹ ਇਕੱਠੇ ਕੀਤੀ ਤੇ ਸਾਡੀ ਜੋ ਵੀ ਪਿੰਡ ਦੀ ਖੁਆਇਸ਼ ਸੀ ਉਹ ਪੂਰੀ ਕੀਤੀ, ਤੇ ਅਸੀਂ ਇਹਦਾ ਬਹੁਤ ਹੀ ਤਹਿ ਦਿਲੋਂ ਧੰਨਵਾਦ ਕਰਦੇ ਹਾਂ।
ਮੈਂ ਕੁਛ ਨਹੀਂ ਹੈ ਵੀਰ ਜੀ ਕਰਨ ਵਾਲਾ, ਮੈਂ ਤਾਂ ਹਰ ਇੱਕ ਇਨਸਾਨ ਨਾਲ ਖੜਾ, ਹਰ ਉਸ ਕਿਸਾਨ ਨਾਲ ਖੜਾ ਜਿਹਦੀ ਦਿੱਤੀ ਮੈਂ ਰੋਟੀ ਖਾ ਰਿਹਾ। ਇਹਨਾਂ ਦੇ ਸਿਰ ਤੇ ਤਾਂ ਮੈਂ ਆ। ਮੈਂ ਕੌਣ ਆ, ਕੌਣ ਮੈਨੂੰ ਜਾਣਦਾ? ਜੇ ਮੇਰੇ ਕਿਸਾਨ ਦੋਸਤ ਮੇਰੇ ਨਾਲ ਖੜੇ ਆ, ਮੇਰੀਆਂ ਬਾਹਾਂ ਮੇਰੇ ਨਾਲ ਆ, ਤੇ ਮੇਰੇ ਲਈ ਇਹ ਕੋਈ ਵੱਡੀ ਚੀਜ਼ ਨਹੀਂ। ਕੱਲੇ ਚਮੇਲੀ ਦੇ ਕਿਸਾਨ ਨਹੀਂ, ਭਾਵਾਂ ਕਿਸੇ ਵੀ ਏਰੀਏ ਦਾ ਕੋਈ ਕਿਸਾਨ ਹੋਵੇ, ਆਪਣੇ ਕਿਸੇ ਹੜ੍ਹ ਪੀੜਤਾਂ ਲਈ ਭਾਵਾਂ ਇੱਕ ਰੁਪਏ ਦੀ ਮਦਦ ਹੋਵੇ, ਭਾਵਾਂ ਪੰਜ ਰੁਪਏ ਦੀ ਹੋਵੇ, ਮੈਂ ਹਮੇਸ਼ਾ ਕਰਨ ਨੂੰ ਤਿਆਰ ਰਹੂੰਗਾ। ਤੇ ਮੈਂ ਵੀਡੀਓ ਨਾਲ ਲੰਬੀ ਜ਼ਿਆਦਾ ਖਿੱਚਦਾ ਹੋਇਆ, ਇੱਕ ਵਾਰੀ ਜੈਕਾਰਾ ਸਾਰੇ ਵੀਰ ਲਾ ਦਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।